25 ਤਰੀਕ ਨੂੰ ਬ੍ਰਦਰ ਕਲੱਬ ਵੱਲੋਂ ਇੱਕ ਕ੍ਰਿਕਟ ਟੂਰਨਾਮੈਂਟ ਕੁਰਾਲੀ ਦੇ ਚਕਵਾਲ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਦੀਆਂ ਅੱਠ ਨਾਮੀ ਟੀਮਾਂ ਵੱਲੋਂ ਸ਼ਮੂਲੀਅਤ ਕੀਤੀ ਜਾਵੇਗੀ ਅਤੇ ਪ੍ਰਬੰਧਕਾਂ ਵੱਲੋਂ ਪੂਰੇ ਕੁਰਾਲੀ ਸ਼ਹਿਰ ਨਿਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਇਹ ਮੈਚ ਦੇਖਣ ਦੇ ਲਈ ਜ਼ਰੂਰ ਪੁੱਜੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਉਣ ਤੇ ਦੂਜਾ ਆਲ ਓਪਨ ਇਹ ਡੇ ਟੂਰਨਾਮੈਂਟ ਹੋਵੇਗਾ, ਜੋ ਕਿ 25 ਮਈ 2025 ਨੂੰ ਚਕਵਾਲ ਸਕੂਲ ਦੇ ਸਟੇਡੀਅਮ ਦੇ ਵਿੱਚ ਕਰਵਾਇਆ ਜਾਵੇਗਾ ਅਤੇ ਪਹਿਲਾ ਇਨਾਮ 41,000 ਤੇ ਟਰੋਫੀ ਅਤੇ ਦੂਜਾ ਇਨਾਮ 25,000 ਤੇ ਟਰੋਫੀ ਅਤੇ ਮੈਨ ਆਫ the series ਨੂੰ ਮੋਟਰਸਾਈਕਲ ਦਿੱਤਾ ਜਾਵੇਗਾ ਅਤੇ ਬੈਸਟ ਬੋਲਰ ਅਤੇ ਬੈਸਟ ਬੈਟਸਮੈਨ ਨੂੰ LED ਦਿੱਤੀ ਜਾਵੇਗੀ। ਬ੍ਰਦਰ ਕਲੱਬ ਕੁਰਾਲੀ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸਾਡੇ ਨਾਲ ਪਹਿਲਾਂ ਸੀਨੀਅਰ ਯੂਥ ਆਗੂ ਰਵੀ ਬੜੈਚ ਨੇ। ਰਵੀ ਜੀ, ਕੀ ਕਹਿੰਦੇ ਹੋ?
ਦੇਖੋ, ਚਾਹੁੰਦੇ ਕਿ ਜਿਹੜਾ ਅੱਜ ਦੇ ਟਾਈਮ ਆਪਾਂ ਕਿ ਜਿਹੜੀ ਪੰਜਾਬ ਦੀ ਜਵਾਨੀ ਹੈ, ਉਹ ਨਸ਼ਿਆਂ ਵਾਲੇ ਪਾਸੇ ਨੂੰ ਚੱਲ ਪਈ ਹੈ। ਇਹ ਜਿਹੜਾ ਉਪਰਾਲਾ ਏ, ਇਹ ਭਰਾ ਪ੍ਰੀਤ ਹੋਰਾਂ ਵੱਲੋਂ, ਗਿੱਲ ਹੋਰਾਂ ਵੱਲੋਂ, ਦੀਪੇ ਹੋਰਾਂ ਵੱਲੋਂ, ਸਾਂਝੇ ਤੌਰ ਪਰ ਬ੍ਰਦਰ ਕਲੱਬ ਵੱਲੋਂ ਜਿਹੜਾ ਕਰਵਾਇਆ ਗਿਆ। ਮੋਟਿਵ ਤਾਂ ਦੇਖੋ ਇਹਦਾ ਇਹ ਹੈ, ਇੱਕ ਤਾਂ ਪੁਰਾਤਨ ਖੇਡ ਹੈ ਜਿਹੜੀ ਨੌਜਵਾਨ ਜਿਹਨੂੰ ਬਹੁਤ ਮਤਲਬ ਲਾਈਕ ਕਰਦੇ ਆ, ਚੰਗਾ ਸਮਝਦੇ ਆ, ਖੇਲਦੇ ਆ। ਨੰਬਰ 2 ਉੱਪਰ ਇਹਨਾਂ ਦਾ ਮੋਟਿਵ ਜਿਹੜਾ ਇਹ ਵੀ ਸੀਗਾ ਕਿ ਜੇ ਹੌਲੀ ਹੌਲੀ ਜਿਵੇਂ ਜਿਵੇਂ ਨਸ਼ੇ ਦੀ ਦਲਦਲ ਵਿੱਚ ਨੌਜਵਾਨ ਪੈਂਦੇ ਆ, ਹੌਲੀ ਹੌਲੀ, ਚਲੋ ਸਰਕਾਰਾਂ ਤਾਂ ਕੋਈ ਵੀ ਹੋਣ, ਉਹਨਾਂ ਦਾ ਕੋਈ ਤੁਹਾਨੂੰ ਪਤਾ ਗੱਲਾਂ ਤੱਕ ਸੀਮਤ ਹੁੰਦੇ ਆ। ਜੇ ਇੱਦਾਂ ਦੇ ਜਿਹੜੇ ਆਪਾਂ ਪ੍ਰੋਗਰਾਮ ਕਰਾਉਂਦੇ ਆ, ਇਵੈਂਟ ਕਰਾਉਂਦੇ ਆ, ਟੂਰਨਾਮੈਂਟ ਕਰਾਉਂਦੇ ਆ, ਇੱਦਾਂ ਜਿਹੜਾ ਨੌਜਵਾਨ ਪੀੜ੍ਹੀ ਦਾ ਜਿਹੜਾ ਰੁਝਾਨ ਹੈ ਉਹ ਖੇਡਾਂ ਵੱਲ ਵਧੂਗਾ, ਉਹ ਫਿਰ ਮਾੜੀਆਂ ਆਦਤਾਂ ਵੱਲ ਉਹਨਾਂ ਦਾ ਜਿਹੜਾ ਰੁਝਾਨ ਹੈ ਉਹ ਘੱਟ ਜਾਂਦਾ ਹੈ, ਉਹਨਾਂ ਦਾ ਖੇਡਾਂ ਵੱਲ ਆਪਣਾ ਜਿਹੜਾ ਰੁਝਾਨ ਵੱਧ ਜਾਂਦਾ ਹੈ।
ਜਿਹੜਾ ਬ੍ਰਦਰ ਕਲੱਬ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ, ਕਿਉਂਕਿ ਇੱਕ ਚੰਗਾ ਪ੍ਰੋਗਰਾਮ ਹੈ ਜੇਕਰ ਆਪਾਂ ਕਿਸੇ ਨੂੰ ਗਰਾਊਂਡ ਦੇ ਨਾਲ ਜੋੜਦੇ ਹਾਂ।
ਦੇਖੋ, ਚੰਗਾ ਤਾਂ ਇਹੀ ਹੈ ਕਿ ਜਦੋਂ ਕੋਈ ਬੰਦਾ ਕੋਈ ਇਵੈਂਟ ਕਰਵਾਉਂਦਾ ਏ, ਪਹਿਲਾਂ ਤਾਂ ਉਹਦੀ ਪਿੱਠ ਥਾਪੜਨੀ ਚਾਹੀਦੀ ਆ। ਇਹ ਜਿਹੜੇ ਇਵੈਂਟ ਆ, ਉਹ ਕੋਈ ਪਰਸਨਲ ਆਪਣੇ ਪਰਿਵਾਰਕ ਤਾਂ ਹੁੰਦੇ ਨਹੀਂ, ਇਹ ਸਮਾਜ ਵਾਸਤੇ ਹੁੰਦੇ ਆ। ਜਿੱਕਣਾ ਹੁਣ ਇਹ ਇਹਨੇ ਆਪਣੇ ਭਰਾਵਾਂ ਨੇ ਕਰਵਾਇਆ ਏ, ਇਹਦਾ ਮੋਟਿਵ ਇਹ ਆ ਸਿੱਧਾ ਸਿੱਧਾ ਕਿ ਜਿਹੜੇ ਨੌਜਵਾਨ ਆ ਉਹ ਮਾੜੀਆਂ ਆਦਤਾਂ ਛੱਡ ਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਸਮਾਜ ਨੂੰ ਵੀ ਇਹ ਚਾਹੀਦਾ ਕਿ ਇਹ ਜਿਹੜਾ ਇਵੈਂਟ ਹੈ ਵਧੀਆ, ਅੱਠ ਕਲੱਬ ਆ ਰਹੇ ਆ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ, ਬਹੁਤ ਵਧੀਆ ਟੂਰਨਾਮੈਂਟ ਹੋਣਗੇ, ਵਧੀਆ ਟੌਪ ਦੀਆਂ ਜਿਹੜੇ ਟੀਮਾਂ ਏ, ਵੱਧ ਤੋਂ ਵੱਧ ਜਿਹੜੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਇਹਨਾਂ ਨੂੰ ਆ ਕੇ ਇਹਨਾਂ ਦੀ ਪਿੱਠ ਥਾਪੜਨੀ ਚਾਹੀਦੀ ਆ। ਖਿਡਾਰੀਆਂ ਦਾ ਵੀ ਹੌਸਲਾ ਅਫਜ਼ਾਈ ਹੁੰਦੀ ਆ। ਇਹ ਪ੍ਰਬੰਧਕ ਕਮੇਟੀਆਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਹੌਸਲਾ ਮਿਲਦਾ ਹੈ ਕਿ ਅਸੀਂ ਕੋਈ ਵਧੀਆ ਕਾਰਿਆ ਕਰਦੇ, ਲੋਕ ਸਾਡੀ ਸ਼ਲਾਘਾ ਕਰਦੇ ਆ। ਇਹਨਾਂ ਨੂੰ ਦੇਖ ਕੇ ਜਦੋਂ ਆਪਾਂ ਇਹਨਾਂ ਨੂੰ, ਬ੍ਰਦਰ ਕਲੱਬ ਵਾਲੇ ਮੈਂਬਰਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਇਹਨਾਂ ਦੀ ਪਿੱਠ ਥਾਪੜਾਂਗੇ, ਚਾਰ ਬੰਦਿਆਂ ਵਿੱਚ ਹੋਰ ਇੱਦਾਂ ਦੇ ਵਧੀਆ ਪ੍ਰੋਗਰਾਮ ਕਰਨ ਦੀ ਜਿਹੜੀ ਇੱਕ ਸ਼ਮਤਾ ਪੈਦਾ ਹੁੰਦੀ ਆ।